ਬੜੇ ਚਾਅ ਨਾਲ ਨਿਕਲੀ ਸੀ ਬਰਾਤ, ਪਰ ਰਸਤੇ ਵਿੱਚ ਹੀ ਹੋ ਗਈ ਜੱਗੋਂ ਤੇਰਵੀਂ। ਦੋਸਤੋ, ਅਕਸਰ ਹੀ ਕਦੇ-ਕਦੇ ਉਹ ਹੋ ਜਾਂਦਾ ਹੈ ਜੋ ਕਿ ਕਦੇ ਸੋਚਿਆ ਵੀ ਨਹੀਂ ਹੁੰਦਾ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ doli wali car ਦਿਖਾਈ ਦੇ ਰਹੀ ਏ। ਦਰਅਸਲ ਵਿਆਹ ਵਾਲਾ ਮੁੰਡਾ ਬੜੇ ਹੀ ਚਾਅ ਨਾਲ ਆਪਣੀ doli wali car ਸਜਾ ਕੇ ਬਰਾਤ ਵਿੱਚ ਲੈ ਕੇ ਗਿਆ, ਪਰ ਜਿਵੇਂ ਹੀ ਬਰਾਤ ਕੁੜੀ ਵਾਲਿਆਂ ਦੇ ਪਿੰਡ ਕੋਲ ਪਹੁੰਚੀ ਤਾਂ ਇੱਕ ਮੋੜ ਮੋੜਨ ਲੱਗੇ doli wali car ਇੱਕ ਕੱਚੇ ਨਾਲੇ ਵਿੱਚ ਫਸ ਗਈ। ਡਰਾਈਵਰ ਨੇ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਗੱਡੀ ਹੋਰ ਵੀ ਕਸੂਤੀ ਫਸ ਗਈ। ਜਦੋਂ ਕੋਈ ਵੀ ਚਾਰਾ ਨਾ ਚੱਲਿਆ ਤਾਂ ਬਰਾਤ ਲੇਟ ਹੁੰਦੀ ਦੇਖ ਵਿਚੋਲੇ ਨੇ ਆਸੇ-ਪਾਸੇ ਦੇ ਘਰਾਂ ਵਾਲਿਆਂ ਨੂੰ ਕਿਹਾ, ਜਿਨ੍ਹਾਂ ਨੇ ਆ ਕੇ doli wali car ਨੂੰ ਉੱਥੋਂ ਬਹੁਤ ਹੀ ਮੁਸ਼ਕਲ ਨਾਲ ਕੱਢਿਆ ਅਤੇ ਆਪਣੇ ਘਰਾਂ ਵਿੱਚੋਂ ਪਾਣੀ ਲਿਆ ਕੇ ਗੱਡੀ ਵੀ ਸਾਫ਼ ਕੀਤੀ। ਸੋ ਕਦੇ-ਕਦੇ ਇਹੋ ਜਿਹਾ ਕੁਝ ਵੀ ਹੋ ਜਾਂਦਾ ਏ, ਪਰ ਇਸ ਵੀਡੀਓ ਨੂੰ ਦੇਖ ਕੇ ਕੁਝ ਲੋਕ ਇਹ ਕਹਿ ਰਹੇ ਨੇ ਕਿ ਭਰਾਵਾ, ਅਜੇ ਵੀ ਸਮਾਂ ਏ, ਰੱਬ ਤੈਨੂੰ ਇਸ਼ਾਰਾ ਕਰ ਰਿਹਾ ਏ ਕਿ ਵਿਆਹ ਨਾ ਕਰਵਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।